ਏ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ ਇੱਥੇ ਮਜੀਠਾ ਰੋਡ ਤੇ ਜੇਕੇ ਹੋਟਲ ਹੈ ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ ਜਦੋਂ ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਉੱਤਰਾਖੰਡ ਦਾ ਰਹਿਣ ਵਾਲਾ ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੁਖल्ली ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨਾਂ ਸੰਜ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ ਚ ਇਸ ਟਾਈਮ ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀਬ 25 ਲੱਖ ਦੇ ਵਿੱਚ ਗੱਲ ਹੋਈ ਸੀ ਅੱਜ ਜਦੋਂ ਇਹਨਾਂ ਨੇ ਜੋ ਲੜਕੀਆਂ ਡੈਲੀ ਭੇਜੀ ਹੋਈ ਸੀਗੇ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੇ ਸ਼ੋਅ ਕਰੋ ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕੀਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16 17 ਲੱਖ ਦੇ ਕਰੀਬ ਰੁਪਇਆ ਇਧਰ ਨਹੀਂ ਘੜਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਆ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋਰ ਆਏ ਇਹਨਾਂ ਚਾਰ ਲੜਕਿਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਕਾਊਂਟ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜੰਦੀ ਪੈਸੇ ਲੈ ਕੇ ਫਰਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨੇ ਰੌਲਾ ਪਾਇਆ ਤਾਂ ਜੋ ਜੇਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਤੇ ਉਸ ਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥੇ ਇੱਕ ਗੋਲੀ ਲੱਗੀ ਹੈ ਹੁਣ ਅਸੀਂ ਮੁਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫਆਈਆਰ ਰਜਿਸਟਰ ਕਰ ਰਹੇ ਹਾਂ ਤੇ ਇਸ ਦੀ ਤਫतीश ਚੱਲ ਰਹੀ ਹੈ ਜਿਹੜੇ ਬੰਦੇ ਡਿਫਾਈਡ ਹੈ ਜੋ ਇਹਨਾਂ ਨੂੰ ਜਾਣਦਾ ਵਾ ਜਿਸ ਦਾ ਨਾਮ ਰਵਿੰਦਰ ਸਿੰਘ ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਣਪਛਾਤੇ ਨੇ ਜੀ ਸਰ ਜਲਦੀ ਅਰੈਸਟ ਹੋਏਗੇ ਬਿਲਕੁਲ ਜੀ ਕੋਸ਼ਿਸ਼ ਪੂਰੀ ਹੈ ਟੀਮ ਸਾਡੀਆਂ ਲੱਗੀ ਹੋਈਆਂ ਹਨ ਟੀਮਸ ਗਈਆਂ ਹੋਈਆਂ ਅਰੈਸਟ ਕਰਨ ਵਾਸਤੇ ਤੇ ਕੋਸ਼ ਸਰਵਨਾਮ ਆ ਮਨੂ ਰੂਪ ਤਿੰਨ ਮੁੰਡੇ ਆਏ ਆ ਕੰਨੇ ਇਮੀਗ੍ਰੇਸ਼ਨ ਵਾਰੇ ਆ ਆ ਤੇ ਰੂਮ ਚ ਗਏ ਆ ਰੂਮ ਦੋ ਬਾਈ ਨੂੰ ਰੋਲਾ ਪੈਣਾ ਚાલુ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਤੇ ਆਣੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਤੇ ਮੇਰੇ ਹੱਥ ਤੇ ਵੱਜ ਗਈ ਆ ਕਿਹੜੀ ਜਗ੍ਹਾ ਦੀ ਗੱਲ ਹੋਈ ਜੀ ਜੇਕੇ ਹੋਟਲ ਕਿੰਨੇ ਵਜੇ ਦਾ ਵਾਕਿਆ ਜੀ 6 6. ਕੋਈ ਬੰਦੇ ਦੀ ਪਛਾਣ ਹੋਏਗੀ ਕਿ ਕਿਹੜੇ ਬੰਦੇ ਸੀ। ਮੈਨੂੰ ਨਹੀਂ ਪਤਾ। ਤੁਸੀਂ ਕੀ ਮੰਗ ਕੀ ਕਰਦੇ ਭਾਜੀ ਤੁਸੀਂ? ਹਾਂਜੀ। ਮੰਗ ਕੀ ਕਰਦੇ ਭਾਜੀ ਤੁਸੀਂ? ਹਾਂ। ਠੀਕ ਹੋ ਜਾ। ਕੋਈ ਸੀਸੀਲੀ ਵਗੈਰਾ ਸਾਹਮਣੇ ਆਈ ਕੋਈ? ਹਾਂਜੀ ਘਟਾਈ ਆਹੀ। ਠੀਕ। ਕੋਈ ਮੰਦ ਕਾ ਤੁਹਾਡੀ ਕੋ ਪੁਰਾਣੀ ਰਜਿਸਟ ਵਗੈਰਾ ਤਾਂ ਨਹੀਂ ਕਿਸੇ ਨਾਲ? ਨਹੀਂ ਭਾਜੀ। ਮੈਂ ਦੇ ਉੱਥੇ ਮੈਨੇਜਰ ਲੱਗਾ ਜੋਬ ਕਰਦਾ ਨਹੀਂ। ਕਿੰਨੇ ਸਾਲਾਂ ਤੋਂ ਤੁਸੀਂ ਉਹ ਜਗ੍ਹਾ ਤੇ ਜੋਬ ਕਰਦੇ ਹੋ? ਮੈਨੂੰ ਇਹੀ ਹੋ ਗਏ 3-4 ਮਹੀਨੇ ਹੋ ਗਏ ਉੱਥੇ ਹਾਂਜੀ ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਪਤਾ ਨਹੀਂ ਜੀ ਮੇਰਾ ਨਾਮ ਸਿੰਦਰਪੀਰ ਸਿੰਘ ਹੈ ਮੇਰਾ ਛੋਟਾ ਭਰਾ ਹੈ ਜਿਹਦੇ ਆ ਮਾਰਦਾਤ ਹੋਈ ਜਾ ਗੁੜੀ ਬੱਚੀ ਆ ਮੈਨੂੰ ਫੋਨ ਆਇਆ ਸੀ ਇਹਦੇ ਨਾਲ ਮੁੰਡਾ ਹੁੰਦਾ ਹੈ ਠੀਕਾ ਹੋਟਲ ਹੀ ਉਹਦਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਹੋਇਆ ਵਾ ਪੀ ਬਾਅਦ ਚ ਜੋ ਮੈਂ ਮੌਕੇ ਵਾਰਦਾ ਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਅੰਨਾ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਇਹੀ ਅੱਗੋਂ ਠੀਕ ਆ ਤੇਨ ਆਈ ਥਿੰਕ 10 ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਹੈ ਉਹਨਾਂ ਦੀ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਹੈ ਉਹਨਾਂ ਦਾ ਸਮਾਨ ਸਪਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆਇਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਹੈ ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ ਸੀਸੀਟੀਵੀ ਫੁਟੇਜ ਨਿਕਲਦੀ ਪਈ ਆ ਉਹ ਦੇਖਣਗੇ ਦੇਖਾਂਗੇ ਜਿਹੜਾ ਬੰਦਾ ਕਿਹੜਾ ਨਹੀਂ ਬੰਦਾ ਜਿੱਦਾਂ ਜਿਹੜੇ ਹੈਗੇ ਉੱਥੇ ਉਹਦੇ ਹੈ ਹੀ ਚਲੋ ਉਹਨਾਂ ਦੀ ਆਈਡੈਂਟੀ ਮਿਲ ਜਾਵੇ ਕਿ ਜਿਹੜਾ ਹੋਟਲ 'ਚ ਰਹਿ ਰਹੇ ਬੰਦੇ ਜਿਹੜੇ ਜਿਹਨਾਂ ਨੂੰ ਮਿਲਣਾ ਆਏ ਸੀਗੇ ਮੰਗ ਕੀ ਕਰਦੇ ਹੋ ਭਾਈ ਤੁਸੀਂ ਮੰਗ ਹੈ ਹੀ ਆ ਜੀ ਜ ਫਿਰ ਬੰਦੇ ਜਲਦ ਚੋ ਜਲਦ ਬੰਦੀ ਕਰਦੇ